ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਆਏ ਹਾਂ ਜੀ ਆਪਾਂ ਸੰਗਰੂਰ ਵਿਖੇ, ਇਧਰੋਂ ਨੇੜੇ ਬੱਸ ਸਟੈਂਡ ਤੇ ਨਾਨਕੀ ਵਾਲਾ ਚੌਂਕ ਮੇਨ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਰੂਬਰੂ ਕਰਾਉਣਾ ਹੈ ਨਾਨ ਭਟੂਰਾ ਹਾਊਸ ਤੇ, ਜਿੱਥੇ ਕਿ ਕੀ ਹੈ ਇੱਕ ਸ਼ਾਨਦਾਰ ਵਧੀਆ ਲਜੀਜ਼ ਖਾਣਾ ਮਿਲਦਾ। ਤਾਂ ਭਾਜੀ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ, ਅੰਦਰ ਮੇਨ ਨੇ ਜੋ ਆਪਣਾ ਦੇਖ ਮੈਨੇਜ ਕਰਦੇ ਨੇ। ਤੇ ਇਸ ਤਰ੍ਹਾਂ ਖਾਣਾ ਤਿਆਰ ਕੀਤਾ ਜਾਂਦਾ ਜੀ, ਆਹ ਦੇਖ ਲਓ। ਹੋਰ ਜੀ ਸਰ, ਕਿਵੇਂ ਹੋ?
ਠੀਕ ਹੈ ਜੀ।
ਕੀ ਹਾਲ ਚਾਲ ਨੇ?
ਠੀਕ ਹੈ ਜੀ।
ਵਧੀਆ।
ਵਧੀਆ ਜੀ।
ਕੀ ਨਾਮ ਹੈ ਤੁਹਾਡਾ?
ਰਣਵੀਰ।
ਹਾਂਜੀ?
ਰਣਵੀਰ ਕੁਮਾਰ।
ਰਣਵੀਰ ਕੁਮਾਰ ਜੀ। ਇਹ ਰਣਵੀਰ ਕੁਮਾਰ ਜੀ ਨੇ ਜੀ। ਸਪੈਸ਼ਲ ਇੱਥੇ ਨਾਨ ਤਿਆਰ ਕੀਤੇ ਜਾਂਦੇ ਨੇ। ਆਮ ਮਾਰਕੀਟ ਨਾਲੋਂ ਆਪਾਂ ਜਦੋਂ ਵੀ ਕਿਸੇ ਸਪੈਸ਼ਲ ਜਗ੍ਹਾ ਤੇ ਜਾਂਦੇ ਨਾ ਵਧੀਆ, ਚਾਹੇ ਉਹ ਮਿਨੀ ਰੈਸਟੋਰੈਂਟ ਹੈ ਜਾਂ ਕੋਈ ਖਾਣ ਪੀਣ ਦਾ ਕੋਈ ਕੀ ਨੂੰ ਸਟਰੀਟ ਫੂਡ ਪੁਆਇੰਟ ਹੈਗਾ, ਉੱਥੇ ਅਕਸਰ ਨਜ਼ਾਰੇਦਾਰ ਤੇ ਲਜੀਜ਼ ਚੀਜ਼ ਬਣਾਈ ਜਾਂਦੀ ਹੈ। ਠੀਕ ਹੈ ਜੀ। ਲਓ ਤੁਹਾਨੂੰ ਇੱਕ ਵਾਰੀ ਇਹਨਾਂ ਦਾ ਵਿਊ ਦਿਖਾਉਣੇ ਆ। ਤੇ ਸਾਹਮਣੇ ਇਸ ਤਰ੍ਹਾਂ ਨੇ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਇਹ ਭਾਜੀ ਨੇ, ਇਹਨਾਂ ਨਾਲ ਤੁਹਾਡੀ ਗੱਲ ਕਰਾਵਾਂਗੇ। ਤੇ ਇਸ ਤਰ੍ਹਾਂ ਇਹਨਾਂ ਦਾ ਇੱਕ ਮਿਨੀ ਰਿਜ਼ੋਰਟ ਬਣਾਇਆ ਹੋਇਆ, ਪੂਰਾ ਵਧੀਆ ਫਸਟ ਕਲਾਸ ਲੁੱਕ, ਇੱਕਦਮ ਅਟਰੈਕਟਿਵ ਹੈ, ਪੂਰੀ ਵਧੀਆ, ਜਿਸ ਦੇ ਵਿੱਚ ਖਾਣ ਪੀਣ ਦਾ ਸਾਰਾ ਆਈਟਮਾਂ ਵਧੀਆ ਇਹਨਾਂ ਕੋਲ ਹੁੰਦੀਆਂ ਨੇ। ਠੀਕ ਹੈ। ਤੇ ਉੱਧਰ ਕੁਝ ਬ੍ਰਦਰ ਆਪਣਾ ਲੰਚ, ਬ੍ਰੇਕਫਾਸਟ, ਲੰਚ ਕਰ ਰਹੇ ਨੇ। ਤੇ ਹਾਂਜੀ, ਹਾਂਜੀ ਸਰ, ਕੀ ਹਾਲ ਚਾਲ ਹੈ ਜੀ ਸਰ?
ਵਧੀਆ ਜੀ।
ਹੋਰ ਠੀਕ ਹੋ ਜੀ?
ਹਾਂਜੀ, ਹਾਂਜੀ।
ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ ਜੀ।
ਮੇਰਾ ਨਾਮ ਜਤਿੰਦਰ ਸੈਣੀ ਹੈ ਜੀ।
ਕੋਈ ਗੱਲ ਨਹੀਂ, ਤੁਸੀਂ ਸਿਟਿੰਗ ਹੀ ਹੋ ਜਾਓ, ਕੋਈ ਦਿੱਕਤ ਨਹੀਂ, ਵਧੀਆ ਸੈੱਟ ਕੰਮ।
ਹਾਂਜੀ, ਹਾਂਜੀ।
ਅੱਛਾ ਜਤਿੰਦਰ ਜੀ, ਤੁਹਾਡੇ ਇਹ ਨਾਨ ਭਟੂਰਾ ਹਾਊਸ ਜਿਹੜਾ, ਕਿੰਨਾ ਟਾਈਮ ਹੋ ਗਿਆ ਇਹਨੂੰ ਚੱਲਦੇ ਨੂੰ?
ਆਪਾਂ ਨੂੰ ਜੀ 1.75 ਸਾਲ, ਵਿਸਾਖੀ ਕੋਲ 2 ਸਾਲ ਪੂਰੇ ਹੋ ਜਾਣਗੇ ਜੀ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਵਧੀਆ ਇੱਕ ਸੁੱਖਾ ਸੋਹਣਾ ਬਿਜ਼ਨਸ ਚੱਲਣ ਦੇ ਇਹ ਉਹ ਨੇ। ਹਾਂਜੀ।
ਹਾਂਜੀ।
ਤੇ ਇੱਥੇ ਆਪਣੇ ਕੀ ਕੁਛ ਕਿਸ ਤਰ੍ਹਾਂ ਉਹ ਪ੍ਰੋਵਾਈਡ ਕੀਤਾ ਜਾਂਦਾ, ਸਰਵਿਸ ਕਿਸ ਤਰ੍ਹਾਂ ਦਿੱਤੀ ਜਾਂਦੀ ਹੈ ਕਸਟਮਰ ਨੂੰ?
ਸਰਵਿਸ ਜੀ ਆਪਣੇ ਨਾ ਜੀ ਨਾਨ ਹੁੰਦੇ ਨੇ ਜੀ।
ਹਾਂਜੀ।
ਭਟੂਰੇ ਹੁੰਦੇ ਨੇ ਜੀ। ਨਾਨ ਆਪਾਂ 60 ਰੁਪਏ ਦਿੰਦੇ ਹਾਂ ਜੀ ਪਲੇਟ, ਭਟੂਰੇ ਵੀ 60 ਰੁਪਏ ਪਲੇਟ ਦਿੰਦੇ ਹਾਂ ਜੀ।
ਠੀਕ ਹੈ ਜੀ।
ਸਮੋਸਾ ਹੁੰਦਾ ਜੀ ਆਪਣੇ ਕੋਲ, ਬ੍ਰੈਡ ਹੁੰਦੇ ਨੇ ਜੀ।
ਓਕੇ ਜੀ।
ਆਰਡਰ ਤੇ ਪਕੌੜੇ ਵੀ ਤਿਆਰ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ। ਕਿਸੇ ਵਿਆਹ ਸ਼ਾਦੀ ਤੇ ਵੀ ਤੁਸੀਂ ਆਪਣਾ ਕੋਈ ਨਾ ਕੋਈ ਹੋਰ ਵੀ ਛੋਟੇ ਮੋਟੇ ਪ੍ਰੋਗਰਾਮ ਜਾਂ ਕੋਈ ਅਜੇ ਨਾਰਮਲੀ ਡੀਲ ਕਰਦੇ ਹੋ?
ਨਾਰਮਲ ਡੀਲ ਕਰਦੇ ਹਾਂ ਹਾਲੇ ਫਿਲਹਾਲ, ਕੋਈ ਹਾਲੇ ਆਈਡੀਆ ਸੋਚਿਆ ਜੀ, ਅੱਗੇ ਦੇਖਾਂਗੇ ਹਾਲੇ ਜੀ।
ਯਾਨੀ ਪ੍ਰਮੋਟ ਤਾਂ ਹਰ ਇੱਕ ਚੀਜ਼ ਨਾਲ ਬੰਦੇ ਨੂੰ, ਬਿਜ਼ਨਸ ਨੂੰ ਕਰਦੇ ਹੀ ਆ ਕੋਈ ਵੀ।
ਪ੍ਰਮੋਟ ਕਰਦੇ ਹਾਂ ਜੀ, ਹਾਲੇ ਐਵੇਂ ਹੈ ਜੀ, ਜਿਹੜਾ ਆਪਣਾ ਬਿਜ਼ਨਸ ਹੈ ਜੀ, ਹਾਲੇ ਆਪਾਂ ਸਟਾਰਟਅਪ, ਹਾਲੇ ਆਪਾਂ ਨੂੰ 2 ਸਾਲ ਹੀ ਹੋਏ ਨੇ, ਆਪਾਂ ਹੌਲੀ ਹੌਲੀ ਵਧਾ ਰਹੇ ਹਾਂ ਜੀ।
ਠੀਕ ਹੈ ਜੀ।
ਪਹਿਲਾਂ ਆਪਾਂ ਨਾਨ ਤੋਂ ਸ਼ੁਰੂ ਕਰਿਆ ਸੀ, ਆਪਾਂ ਫਿਰ ਭਟੂਰੇ, ਹੌਲੀ ਹੌਲੀ ਸਮੋਸੇ, ਬ੍ਰੈਡ, ਬ੍ਰੈਡ ਪਨੀਰ, ਮਤਲਬ ਸਮੋਸੇ ਵੀ ਦੋ ਪ੍ਰਕਾਰ ਦੇ ਰੱਖਦੇ ਹਾਂ, ਪਨੀਰ ਵਾਲਾ ਵੀ ਰੱਖਦੇ ਹਾਂ, ਸਿੰਪਲ ਵੀ ਰੱਖਦੇ ਹਾਂ। ਅੱਛਾ ਜੀ। ਰੇਟ ਆਪਣੇ ਬੜੇ ਜੈਨੂਅਨ ਨੇ ਜੀ।
ਠੀਕ ਹੈ ਜੀ।
ਤੁਹਾਨੂੰ ਵੀ ਲੱਗਿਆ ਹੋਊ, ਰੇਟ ਬਿਲਕੁਲ ਜੈਨੂਅਨ।
ਮੈਂ ਖੁਦ ਅੱਜ ਇੱਥੇ ਤੁਹਾਡੇ ਟੇਸਟ ਕੀਤਾ ਫੂਡ ਤੁਹਾਡਾ, ਠੀਕ ਹੈ ਜੀ, ਨਾਨ ਦੀ ਪਲੇਟ ਲਈ ਸੀ ਤੇ ਮੈਂ ਕਹਿਣਾ ਇੱਕਦਮ ਜ਼ਾਇਕੇਦਾਰ ਸੀ, ਪੂਰੀ ਵਧੀਆ ਫਸਟ ਕਲਾਸ। ਖਾ ਕੇ ਵੀ ਹਾਂ ਠੀਕ ਹੈ, ਆਨੰਦ ਆ ਰਿਹਾ ਸੀ ਕਿ ਕੋਈ ਚੀਜ਼ ਦਾ ਆਪਾਂ ਖਾਧੀ ਹੈਗੀ।
ਹਾਂਜੀ।
ਹੈ ਨਾ ਜੀ? ਤੇ ਜਿਵੇਂ ਤੁਸੀਂ ਪਨੀਰ ਵਾਲਾ ਸਮੋਸਾ ਕਹਿੰਦੇ ਹੋ ਜਾਂ ਦੂਸਰਾ ਕਹਿੰਦੇ ਹੋ, ਉਹਨਾਂ ਦਾ ਆਪਸ ਵਿੱਚ ਕੀ ਰੇਟ ਦਾ ਕੀ ਆ?
ਮਤਲਬ ਵੀ ਜੀ ਇਹਦਾ ਸਿੰਪਲ ਸਮੋਸਾ 10 ਰੁਪਏ ਦਿੰਦੇ ਹਾਂ ਜੀ ਆਪਾਂ।
ਅੱਛਾ ਜੀ।
ਪੈਕਿੰਗ ਜੀ।
ਫਿਰ ਵੀ ਮਾਰਕੀਟ ਨਾਲੋਂ ਤਾਂ ਯਾਰ ਬਹੁਤ ਸਸਤਾ ਹੈ, ਨਹੀਂ ਤਾਂ 15 ਦੇ ਕੋਲੇ ਕੋਲੇ ਠੀਕ ਹੈ ਜੀ, ਠੀਕ ਹੈ।
ਪਨੀਰ ਵਾਲਾ ਆਪਾਂ 15 ਦਿੰਦੇ ਹਾਂ। ਹਾਂਜੀ, ਫਿਲਹਾਲ ਸਟਾਰਟ ਕਰਿਆ ਹਲੇ। ਠੀਕ ਹੈ ਜੀ। ਪਨੀਰ ਵਾਲਾ ਅੱਜ ਤੋਂ ਸਟਾਰਟ ਕਰਨ ਲੱਗੇ ਸੀ।
ਠੀਕ ਹੈ ਜੀ। ਓਕੇ ਜੀ ਸਰ, ਆਲ the best ਜੀ।
ਬਾਕੀ ਬਿਹਤਰੀ ਕਰਾਂਗੇ ਜੀ, ਜਿੰਨਾ ਹੋ ਸਕੇ।
ਹਾਂ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
ਆਪਣਾ ਜੀ 62399।
ਹਾਂਜੀ।
70280।
ਠੀਕ ਹੈ ਜੀ। ਤੇ ਭਾਜੀ ਨੇ ਜੋ ਨੰਬਰ ਦਿੱਤਾ ਹੈ, ਛੋਟੇ ਮੋਟੇ ਕਿਟੀ ਪ੍ਰੋਗਰਾਮ ਲਈ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਨਾਲ ਸੰਪਰਕ ਕਰਨ ਲਈ ਤੇ ਭਾਜੀ ਨੇ ਜੋ ਨੰਬਰ ਦਿੱਤਾ, ਇਸ 'ਤੇ ਸੰਪਰਕ ਕਰੋ ਜੀ, ਤਾਂ ਜੋ ਕਿ ਅੱਗੇ ਤੁਸੀਂ ਇੱਕ ਲਜ਼ੀਜ਼ ਖਾਣੇ ਦਾ ਆਨੰਦ ਮਾਣ ਸਕੋ ਜੀ।
ਆਪਣੀ ਸ਼ਾਪ ਦੀ ਓਪਨਿੰਗ ਸਵੇਰ 8 ਵਜੇ ਹੋ ਜਾਂਦੀ, ਸ਼ਾਮ ਨੂੰ 5:30 ਵਜੇ ਤੱਕ।
ਸਵੇਰ 8 ਤੋਂ ਸ਼ਾਮ ਦੇ 5:30 ਵਜੇ ਤੱਕ ਭਾਜੀ ਦਾ ਜੋ ਕਿ ਕੀ ਹੈ ਢਾਬਾ ਸਟਾਈਲ ਮਿਨੀ ਰਿਜ਼ੋਰਟ ਹੈ ਜਿਹੜਾ, ਉਹ ਖੁੱਲ੍ਹਦਾ ਜੀ। ਇਹਦੇ ਵਿੱਚ ਵਿੱਚ ਤੁਸੀਂ ਆ ਕੇ ਕੋਈ ਵੀ ਆਪਣੇ ਪ੍ਰੋਗਰਾਮ ਲਈ ਇਹਨਾਂ ਨਾਲ ਆ ਕੇ ਸੰਪਰਕ ਕਰ ਸਕਦੇ ਹੋ ਤੇ ਆਪਣੇ ਪ੍ਰੋਗਰਾਮ ਨੂੰ ਬਿਹਤਰ ਬਣਾ ਸਕਦੇ ਹੋ ਜੀ। ਓਕੇ ਜੀ ਸਰ, thank you. ਠੀਕ ਹੈ ਜੀ, ਮਿਲ ਕੇ ਭਾਜੀ ਤੁਹਾਨੂੰ ਬਹੁਤ ਵਧੀਆ ਲੱਗਿਆ। ਸ਼ੁਕਰੀਆ ਜੀ ਵੀਰੇ, thank you ਜੀ। ਹਾਂ, ਤੇ ਕੁਛ ਥੋੜ੍ਹਾ ਇਹ ਜੋ ਆਪਣੇ ਤੁਹਾਡੇ ਇਹ ਕਸਟਮਰ ਨੇ, ਇਹ ਪਹਿਲਾਂ ਵੀ ਆਉਂਦੇ ਨੇ ਇੱਥੇ, ਹੈ ਨਾ? ਅੱਛਾ ਜੀ। ਭਾਜੀ, ਐਕਸਕਿਊਜ਼ ਮੀ, ਮਾਫੀ ਚਾਹੁੰਦਾ ਤੁਹਾਨੂੰ ਅੱਜ ਲੰਚ 'ਚ ਡਿਸਟਰਬ ਕਰ ਰਹੇ ਹਾਂ। ਤੁਸੀਂ ਪਹਿਲਾਂ ਵੀ ਇੱਥੇ ਖਾਣ ਲਈ ਪਹਿਲਾਂ ਆਉਂਦੇ ਹੋ? ਅੱਛਾ ਜੀ, ਤੇ ਕੁਛ ਖਾਣੇ ਦੇ ਬਾਰੇ ਦੱਸੋਗੇ ਵੀ ਇਸ ਤਰ੍ਹਾਂ ਭਾਜੀ ਤੁਹਾਨੂੰ ਸਰਵਿਸ ਕਿੱਦਾਂ ਦੀ ਮਿਲਦੀ ਹੈ ਤੇ ਖਾਣ ਪੀਣ ਦਾ ਕਿੱਦਾਂ ਖਿਆਲ ਰੱਖਿਆ ਜਾਂਦਾ ਸਾਰੇ ਦੇ ਸਾਰਾ ਵਧੀਆ?
बढ़िया, सर्विस अच्छी है, खाना भी तभी तो दोबारा आए, खाना अच्छा नहीं होता।
सर्विस अच्छी है, क्वालिटी अच्छी है।
हाँ, फिर ही दोबारा आता है कस्टमर कोई भी है।
नहीं, प्राइस भी रिजनेबल है।
ठीक है जी।
प्राइस भी बढ़िया है, खाना भी अच्छा है।
हर बार हम पराठा खाने आते हैं, बहुत अच्छी क्वालिटी के पराठे हैं।
ठीक है जी। आपका नाम जान सकते हैं जी?
हनुमान सिंह है मेरा।
ठीक है जी, ओके भाई, thank you, आपने इतना समय दिया, उसके लिए बहुत बहुत शुक्रिया सर। ਲਓ ਜੀ, ਇਹਨਾਂ ਦੇ ਰਿਵਿਊ ਵੀ ਦੇਖੋ ਤੇ ਵਧੀਆ ਕਸਟਮਰ ਵੀ ਫੁੱਲ ਸਪੋਰਟਿਵ ਇਹਨਾਂ ਲਈ ਕਿ ਹਾਂ, ਜੋ ਖਾਣਾ ਪੀਣਾ ਹੁੰਦਾ ਇਹਨਾਂ ਦਾ ਇੱਕ ਨੰਬਰ ਸਿਰਾ ਤੇ ਕੁਆਲਿਟੀ ਹੁੰਦੀ ਹੈ ਇਹਨਾਂ ਦੇ ਖਾਣ ਪੀਣ ਦੇ ਵਿੱਚ। ਕਿਸੇ ਵੀ ਤਰ੍ਹਾਂ ਨਾਲ ਇਹਨਾਂ ਨਾਲ ਆਪਣੇ ਆਉਂਦੇ ਜਾਂਦੇ ਇਸ ਜਗ੍ਹਾ 'ਤੇ ਰੁਕੋ ਤੇ ਖਾਣ ਪੀਣ ਦਾ ਆਪਣਾ ਬਣਾਓ ਪ੍ਰੋਗਰਾਮ। ਓਕੇ ਜੀ, ਠੀਕ ਹੈ ਜੀ। ਮੇਰੇ ਚੈਨਲ ਨੂੰ Like ਤੇ subscribe ਕਰਨਾ ਜੀ। Thank you so much ਜੀ।